ਕਿਸਾਨ ਵੀਰੋ, ਸਵਾਗਤ ਆ ਪਹਿਲਾਂ ਤਾਂ ਸਾਰਿਆਂ ਦਾ Vapari YouTube channel ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਜੀ ਟਰੈਕਟਰ ਇਹ ਵਿਕਾਊ ਆ, Farmtrac 65 EPI ਤੇ 2008 ਮਾਡਲ ਆ। ਸਾਰੀ ਡਿਟੇਲ ਆਪਾਂ ਇਸੇ ਵੀਡੀਓ ਵਿੱਚ ਤੁਹਾਨੂੰ ਦਵਾਂਗੇ, ਕੀ ਕੀਮਤ ਦਾ ਇਹ ਤੁਹਾਨੂੰ ਟਰੈਕਟਰ ਬਣੂਗਾ। ਤੇ ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਬਈ ਨਵੇਂ ਜੁੜੇ ਆ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਆਈਕਨ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਵੀ ਇਹ ਟਰੈਕਟਰ ਜਿਹੜਾ ਹੈਗਾ 2008 ਮਾਡਲ ਆ। ਲੋਕੇਸ਼ਨ ਬਈ ਇਹਦੀ ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਕੋਟਕਪੂਰਾ ਤੇ ਚੱਕਲਿਆਂ ਰੋਡ ਤੇ ਘਰ ਆ ਬਾਈ ਦਾ ਤੇ ਉੱਥੇ ਟਰੈਕਟਰ ਵਿਕਾਊ ਆ। ਸਕਰੀਨ ਉੱਪਰ ਜਿਹੜਾ ਨੰਬਰ ਵੀ ਆਪਾਂ ਚਾਲੂ ਰੱਖਾਂਗੇ, ਡਿਟੇਲ ਹੋਰ ਜੇ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਲੈ ਸਕਦੇ ਹੋ। ਤੇ ਟਾਇਰਾਂ ਦੀ ਬਈ ਗੱਲ ਕਰੀ, ਰੇਡੀਅਲ ਟਾਇਰ ਆ ਤੇ 80-85 ਪੈਸੇ ਜਿਹੜੇ ਟਾਇਰ ਹੋਣਗੇ, ਤੁਸੀਂ ਦੇਖ ਸਕਦੇ ਹੋ। ਤੇ ਅਗਲੇ ਟਾਇਰ ਆ ਵੀ ਜਿਹੜੇ, ਅਗਲੇ ਟਾਇਰ ਵੀ ਜਿਹੜੇ ਹੋਣਗੇ 75-80 ਪੈਸੇ ਅਗਲੇ ਟਾਇਰ ਹੋਣਗੇ। ਤੇ 2008 ਇਹ ਮਾਡਲ ਆ ਤੇ ਡਿਸਟ੍ਰੀਬਿਊਟਰ ਵਗੈਰਾ ਲੱਗਿਆ ਹੋਇਆ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ। ਬਾਕੀ ਪੂਰਾ ਸਾਫ਼ ਆ ਤੇ 3 ਸਪੀਡ ਨਾਲੇ ਹੋਇਆ ਵਿਆ, 3 ਸਪੀਡ ਇਹ ਏਜੰਸੀ ਦੇ ਵਿੱਚੋਂ ਹੋਇਆ ਵਿਆ। ਤੇ ਬਾਕੀ ਇੰਜਨ ਉਂਜਨ ਤੁਸੀਂ ਦੇਖ ਸਕਦੇ ਹੋ, ਇੰਜਨ ਪੱਖੋਂ ਬਿਲਕੁਲ ਸਾਫ਼ ਟਰੈਕਟਰ ਆ। ਤੇ ਛਤਰੀ ਵੀ ਬਈ ਜਿਹੜੀ ਛਤਰੀ ਵੀ ਫਾਈਬਰ ਦੀ ਹੁੱਡ ਵਾਲੀ ਛਤਰੀ ਲੱਗੀ ਹੋਈ ਆ। ਲੱਗੀ ਕਿੱਥੋਂ ਦੀ ਇਹ? KS agri works ਵਾਲਿਆਂ। ਤੇ ਮਗਰਾੜਾਂ ਦੀ ਆਪਾਂ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਕਿਤੋਂ ਕੋਈ ਜੰਗਾਲ ਨਹੀਂ ਫੜੀ, ਬਿਲਕੁਲ ਸਾਫ਼। ਤੁਸੀਂ ਦੇਖ ਸਕਦੇ ਹੋ ਕਿਤੋਂ ਕੋਈ ਮਗਰਾੜ ਨਹੀਂ ਗਲਾ ਤੇ ਰੰਗ ਸਾਰਾ ਓਰੀਜਨਲ ਹੀ ਪਿਆ ਹਲੇ। ਤੇ ਉੱਪਰੋਂ ਵੀ ਤੁਹਾਨੂੰ ਦਿਖਾ ਦਈਏ ਤਾਂ ਵੇਖੋ, ਪੂਰੇ ਐ ਵਧੀਆ ਸਾਫ਼ ਮਗਰਾੜ ਪਏ ਆ। ਤੇ ਛਤਰੀ ਆ ਜਿਹੜੀ ਇਹ ਲੱਗੀ ਹੋਈ KS Talwandi ਭਾਈ ਵਾਲਿਆਂ ਦੀ ਲੱਗੀ ਹੋਈ ਆ। ਤੇ ਇੰਜਣ ਤੁਹਾਨੂੰ ਦਿਖਾ ਦਿੰਦਾ, ਬਿਲਕੁਲ ਸਾਫ਼ ਇੰਜਣ ਆ, ਕੋਈ ਇਦਾਂ ਦਾ ਹੈ ਨਹੀਂ। ਤੇ ਕੀਮਤ ਦੀ ਗੱਲ ਕਰੀਏ ਵੀ ਕੀਮਤ ਆ ਜਿਹੜੀ ਇਹਦੀ 3,25,000 ਰੁਪਈਆ ਜਿਹੜਾ ਬਾਈ ਡਿਮਾਂਡ ਕਰਦਾ, ਬਾਕੀ ਮਾਨਤਾਨ ਜਿਹੜਾ ਹੋ ਜਾਊਗਾ। ਤੇ ਟਾਇਰ ਆ ਜਿਹੜੇ ਤੁਸੀਂ ਦੇਖ ਸਕਦੇ ਹੋ, ਰੇਡੀਅਲ ਟਾਇਰ ਪਾਏ ਆ, ਗੁੱਡਈਅਰ ਦੇ ਟਾਇਰ ਆ ਇਹ ਮਗਰਲੇ ਜਿਹੜੇ ਟਾਇਰ ਆ। ਤੇ ਅਗਲੇ ਵੀ ਜਿਹੜੇ ਗੁੱਡਈਅਰ ਦੇ ਜਿਹੜੇ ਅਗਲੇ ਟਾਇਰ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮਗਰੋਂ ਕੋਈ ਪੇਂਟ ਵਗੈਰਾ ਕੁਛ ਨਹੀਂ, ਓਰੀਜਨਲ ਰੰਗ ਪਿਆ ਸਾਰਾ ਇਹਦਾ। ਤੇ ਸਕਰੀਨ ਉੱਪਰ ਨੰਬਰ ਚੱਲ ਰਿਹਾ ਬਾਈ, ਜੇ ਕਿਸੇ ਨੇ ਹੋਰ ਜਾਣਕਾਰੀ ਵੀ ਲੈਣੀ ਹੋਵੇ ਤਾਂ ਕਾਲ ਕਰਕੇ ਤੁਸੀਂ ਲੈ ਸਕਦੇ ਹੋ। ਤੇ 3 ਸਪੀਡ ਇਹ ਹੋਇਆ ਵਿਆ, ਗੇਅਰ ਇਹ ਇੱਥੇ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਆ। ਤੇ ਏਜੰਸੀ ਦੇ ਵਿੱਚੋਂ ਬਾਕੀ ਬਈ ਇਹ ਗੇਅਰ ਲੱਗਿਆ। ਧੰਨਵਾਦ ਸਾਰੇ ਵੀਰਾਂ ਦਾ।